ਹੈਲੋ ਸੇਵਕ, ਕੀ ਗੱਲ ਹੈ? ਪੱਗ ਪਟਕਾ ਕਿੱਥੇ ਆ?
ਉਹ ਨਹੀਂ, ਉਹ ਕਿੱਟ 'ਚ।
ਕਿੱਟ 'ਚ ਸੀਨ ਨਹੀਂ ਬਣਾਉਣਾ ਉਧਰ ਆਏ, ਬਾਕੀ ਦੀ ਵੀਡੀਓ ਰਹਿੰਦੀ।
ਬਸ ਹੁਣੇ ਹੀ ਚੱਲੇ ਵਾਂਡੇ।
ਯਾਰ, ਸਾਡਾ ਸੀਨ ਹੀ ਇਹਨਾਂ ਨੇ ਬਾਅਦ ਚੋਂ ਦਾ ਲਿੱਤਾ।
ਨਾ, ਮੈਂ ਹੁਣ ਚੱਲਿਆ ਟੈਟੂ ਆਪਣਾ ਕ- ਪੂਰਾ ਕਰਾਉਣ।
ਨਾ।
ਇਹ ਗੱਲ ਗਲਤ ਹੈ। ਅੰਸ਼, ਬਣਵਾਉਣਾ ਹੀ ਟੈਟੂ?
ਮੈਂ ਇੱਥੇ ਚੱਲਿਆ ਮੈਂ। ਫੜੋ ਯਾਰ, ਆ ਫੜੋ।
ਤੇ ਭਾਜੀ, ਟੈਟੂ ਦਾ ਕੀ ਇਰਾਦਾ ਬਣਵਾਉਣ ਦਾ ਤੁਹਾਡਾ?
ਸੋਚ ਰਿਹਾ ਵਾਂ ਪੋਰਟਰੇਟ।
ਲੋ।
ਸੋਚ ਰਹੇ ਆ ਘਰੋਂ ਇੱਧਰੋਂ ਗਾਲਾਂ।
ਦੀਦੀ, ਫ੍ਰੀ ਵਿੱਚ ਫ੍ਰੀ ਚ ਕੋਈ ਚੀਜ਼ ਮਿਲੇ, ਲੈ ਲੈਣੀ ਚਾਹੀਦੀ ਹੈ।
ਜੇ ਚੰਗੀ ਹੋਵੇ ਤਾਂ ਲੈ ਹੀ ਲੈਣੀ ਚਾਹੀਦੀ।
ਪੈਸੇ ਲਾਉਣੇ ਵਾ, ਫਰੀ ਨਹੀਂ ਬਣਵਾਉਣੀ ਮੈਂ।
ਨਹੀਂ ਨਹੀਂ, ਸਾਡੇ ਅਹ, ਜਿਹੜਾ ਟੀਮ ਮੈਂਬਰ ਹੈਗਾ ਸੀ ਨਾ ਗਗਨ, ਹੈ ਨਾ, ਉਹ ਟੈਟੂ ਦਾ ਕੰਮ ਸਿੱਖਦਾ ਪਿਆ, ਸਿੱਖਦਾ ਹੀ ਪਿਆ।
ਉਹ ਚਾਚਾ ਜੀ ਆਉਂਦੇ ਉੱਧਰ ਦੇਖੋ ਗੱਡੀ ਤੇ।
ਓਹੋ ਚਾਚਾ ਜੀ, ਮੈਂ ਗੱਲ ਬਹੁਤ ਜ਼ਰੂਰੀ ਕਰਦੀ ਵੀ ਸੀ, ਤੁਸੀਂ ਵਿੱਚ ਆ ਗਏ ਆ। ਜਿਹੜੇ ਸਾਡੇ ਟੀਮ ਮੈਂਬਰ ਹੈਗੇ ਨਾ ਗਗਨ ਭਾਜੀ ਹੁਣੀ, ਉਹ ਮਤਲਬ ਟੈਟੂ ਦਾ ਕੰਮ ਸਿੱਖ ਚੁੱਕੇ ਹੋਏ ਨੇ।
ਹਾਂਜੀ। ਅੱਛਾ ਜੀ।
ਬਹੁਤ ਸੋਹਣੇ ਸੋਹਣੇ ਟੈਟੂ ਬਣਾ ਰਹੇ ਆ। ਸੇਵਕ, ਥੋੜਾ ਜਿਹਾ ਦਿਖਾਇਆ ਜਾਵੇ। ਹਾਂ, ਇਹ ਦੇਖ ਹੱਥ, ਹੋਰ ਹੋਰ ਹੋਰ।
ਬਸ ਆਪਣੇ ਬਾ ਸਟਾਰ ਬਾਹਾਂ ਆ ਜੇ ਕਵ ਹੋਣ ਵਾਲਾ ਪੂਰਾ ਕੰਪਲੀਟ ਹੋਣ ਵਾਲਾ।
ਸਟਾਰ। ਇਹ ਕੰਪਲੀਟ ਹੋਣ ਵਾਲਾ। ਮਤਲਬ ਮੇਰੀ ਵੀ ਬੜੀ ਇੱਛਾ ਹੈਗੀ ਦਿਲ ਦੀ, ਬੜੇ ਚਿਰ ਦੀ ਹੈਗੀ ਹੈ ਕਿ ਮੈਂ ਜਾ ਕੇ ਟੈਟੂ ਬਣਵਾ ਲਾਂ।
ਚਲੋ ਚਲੋ ਚੱਲੀਏ ਨਾਲ ਨਾਲ।
ਚੱਲੇ ਹੋ?
ਓਏ ਹੋਰ ਸੁਣਾਈਆਂ ਬੀਬੀਆਂ ਕਿ ਕੱਲ
ਉਧਰ ਆ ਜਾਓ। ਚਲੋ ਟਾਟਾ, ਬਾਏ ਬਾਏ। ਪ੍ਰੀਤ, ਮੇਰਾ ਸਾਥ ਛੱਡ ਕੇ ਚੱਲੀ ਹੈ।
ਯਾਰ, ਮੈਂ ਵੀ ਜਾ ਸਕਣੀ ਯਾਰ।
ਆ ਜਾਓ।
ਜੀਜਾ ਜੀ, ਬਾਏ।
ਚੰਗਾ ਸਾਲੀ ਸਾਹਿਬ।
ਅਸੀਂ ਦੋ ਵਿਚਾਰੀਆਂ ਕੰਮ ਸਾਰਾ ਕਰਦੀਆਂ, ਪਰ ਸਾਨੂੰ ਕੋਈ ਚਾਹ ਨਹੀਂ ਪਿਆਂਦਾ।
ਨਾ।
ਜਾ ਕੇ ਪਹਿਲਾਂ ਆਪਾਂ ਚਾਹ ਪੀ ਪੀਏ, ਪਹਿਲਾਂ ਆਪਾਂ ਨਾਨ ਆਓ।
ਠੀਕ ਆ। ਓਕੇ। ਹਾਏ, ਸਾਰੇ ਮੁੰਡੇ ਆਪਾਂ ਬੀਬੀਆਂ ਬੀਬੀਆਂ ਕੱਲੀ, ਉੱਧਰ ਵੇਖੋ ਵੀ ਗੱਡੀਆਂ ਚੜ ਕੇ ਦੋਵੇਂ ਜਾਣੇ।
ਹਾਏ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਸਾਨੂੰ ਲੇਡੀਜ਼ ਨੂੰ ਪੈਦਲ ਚਲਵਾਉਣ ਦਾ ਤੇ ਆਪ।
ਆਉਂਦੀ ਹੁੰਦੀ ਤੇ ਤੁਹਾਨੂੰ ਨਾਲ ਨਾ ਬਿਠਾਉਂਦਾ।
ਹੋਰ ਆਈ।
ਹਾਏ ਪ੍ਰੀਤ, ਤੇਰਾ ਤਾਂ ਘਰ ਵਾਲਾ ਵੀ ਚਲਾ ਗਿਆ। ਉਹ ਵੇਖੀ, ਉਹ ਵੇ, ਉਹ ਵੇ। ਅਸੀਂ ਇਕੱਲੇ ਚਲਾ, ਕੋਈ ਗੱਲ ਨਹੀਂ, ਸਾਡੇ ਕੋਲ ਗਿਆਰਾਂ ਨੰਬਰ ਦੀ ਬੱਸ ਹੈਗੀ। ਚੱਲੋ ਜੀ। ਅਸੀਂ ਵੈਸੇ ਵੀ ਖੁਸ਼ ਮਿਜ਼ਾਜ ਹੈਗੀਆਂ, ਅਸੀਂ ਨਹੀਂ ਸੜਬੜ ਸੜੂ ਕਰਦੀਆਂ ਹੈਗੀਆਂ।
ਹੂੰ।
ਨਾਲ ਦੂਜੀ ਗੱਲ, ਅਸੀਂ ਹੁਣ ਘਰ ਜਾ ਰਹੇ ਹਾਂ। ਇੱਧਰ ਸ਼ੰਮੀ ਮੈਡਮ ਨੇ ਦੋ ਤਿੰਨ ਕੋਠੀਆਂ ਲਿੱਤੀਆਂ ਹੋਈਆਂ ਸੀ, ਅਹ, ਜੋ ਵੀ ਹੈ, ਜਿਸ ਤਰ੍ਹਾਂ ਵੀ, ਠੀਕ ਹੈ, ਸ਼ੂਟ ਲਈ, ਠੀਕ ਹੈ ਨਾ।
ਸ਼ੂਟ ਲਈ।
ਤੇ ਸ਼ੰਮੀ ਮੈਡਮ ਵੀ ਘਰ ਨੇ, ਥੋੜੀ ਜਿਹੀ ਤਬੀਅਤ ਖਰਾਬ ਹੋ ਗਈ ਉਹਨਾਂ ਦੀ। ਸੋ ਮੈਂ ਵਲੌਗ ਬਣਾਉਣ ਲੱਗੀ, ਜਾ ਕੇ ਉਹਨਾਂ ਨਾਲ ਗੱਲਬਾਤ ਕਰਾਂਗੀ। ਤੇ ਪਲੀਜ਼ ਤੁਸੀਂ ਕਮੈਂਟ ਰਾਹੀਂ ਪੁੱਛ ਲਿਆ ਕਰੋ ਜੋ ਪੁੱਛਣਾ ਹੁੰਦਾ। ਕੁਛ ਲੋਕ ਫੋਨ ਨੰਬਰ ਮੰਗਣ ਦੇ ਨੇ। ਪਤਾ ਕੀ ਇਹ ਡਾਕਟਰ ਨੇ ਉਹਨਾਂ ਨੂੰ ਨਾ ਗੱਲ ਕਰਨਾ ਥੋੜਾ ਮਨਾ ਕੀਤਾ ਫੋਨ ਤੋਂ।
ਹੂੰ।
ਇਹ ਮੈਨੂੰ ਕਾਰਨ ਨਹੀਂ ਪਤਾ ਕਿ ਫੋਨ ਕਿਉਂ ਮਨਾ ਕੀਤਾ। ਡਾਕਟਰੀ ਚੀਜ਼ ਦਾ ਇੰਨਾ ਵੀ ਨਹੀਂ ਸਾਨੂੰ ਪਤਾ ਹੈਗਾ ਜਿੰਨਾ ਅਸੀਂ ਜਾਣਦੇ ਹਾਂ। ਡਾਕਟਰ ਨੇ ਮਨਾ ਕਰਤਾ ਹੋਇਆ ਵਾ। ਤੇ ਮੰਨੋਗੇ ਉਹਨਾਂ ਦਾ ਫਰੂਟ ਫਰਾਟ ਸਭ ਮਨਾ, ਨੌਨ ਵੈਜ ਵੈਸੇ ਨਹੀਂ ਖਾਂਦੇ। ਸਮਝ ਨਹੀਂ ਆਉਂਦੀ ਉਹ ਕੀ ਖਾਣਗੇ ਤੇ ਕੀ ਨਹੀਂ ਖਾਣਗੇ। ਪਰ ਤੁਹਾਡੇ ਸਭ ਦੀਆਂ ਅਗਰ ਦੁਆਵਾਂ ਰਹਿਣਗੀਆਂ ਤਾਂ ਜਲਦੀ ਠੀਕ ਹੋ ਜਾਣਗੇ। ਕਿਉਂ ਪ੍ਰੀਤ?
ਹਾਂਜੀ, ਜ਼ਰੂਰ, ਤੁਸੀਂ ਜ਼ਰੂਰ ਪ੍ਰੇ ਕਰਿਆ ਕਰੋ ਕਿ ਸ਼ਮੀ ਮੈਮ ਜਲਦੀ ਤੋਂ ਜਲਦੀ ਠੀਕ ਹੋਣ।
ਬਿਲਕੁਲ। ਤੇ ਵੀਡੀਓ 'ਚ ਉਹ ਆਪ ਆਇਆ ਕਰਨ, ਸਾਨੂੰ ਵੀ ਖਾਲੀ ਖਾਲੀ ਪਨ ਜਿਹਾ ਲੱਗਦਾ ਹੈਗਾ ਵੈ।
ਬਿਲਕੁਲ।
ਔਰ ਦੂਜੀ ਗੱਲ, ਸਾਡੇ ਕੋਲ ਕੋਈ ਡਰਦਾ ਨਹੀਂ, ਮੈਡਮ ਕੋਲ ਸਾਰੇ ਡਰਦੇ ਹੈਗੇ ਨੇ। ਸਿੰਪਲ ਜੀ ਗੱਲ ਹੈਗੀ ਹੈ। ਠੀਕ ਹੈ ਨਾ ਪ੍ਰੀਤ?
ਹਾਂਜੀ ਹਾਂਜੀ।
ਓਕੇ ਜੀ, ਮੈਡਮ ਵੱਲ ਜਾ ਕੇ ਤੁਹਾਨੂੰ ਮਿਲਦੇ ਆ। ਟਾਟਾ, ਬਾਏ, ਸਤਿ ਸ਼੍ਰੀ ਅਕਾਲ।
ਬਾਏ ਬਾਏ, ਸਤਿ ਸ਼੍ਰੀ ਅਕਾਲ।